ਕੁਝ ਸਾਲਾਂ ਤੋਂ ਇਹ ਡੇਂਗੂ ਜਿਹੜਾ ਹੈ ਬਹੁਤ ਜ਼ਿਆਦਾ ਹਾਵੀ ਹੋ ਗਿਆ ਹੈ ਕਾਰਨ ਇਹ ਹੈਗਾ ਕਿ ਅਸੀਂ ਇੰਨੀ ਅੰਗਲੀ ਕਰਦੇ ਆ ਇਹਨੂੰ ਇੱਕ ਸੀਰੀਅਸ ਬਿਮਾਰੀ ਲੈ ਕੇ ਇਹਦਾ ਧਿਆਨ ਨਹੀਂ ਦੇ ਰਹੇ ਆ ਇੱਕ ਮੱਛਰ ਹੀ ਹੈ ਕੋਈ ਗੱਲ ਨਹੀਂ ਮੱਛਰ ਤੇ ਵੱਢਦੇ ਹੀ ਰਹਿੰਦੇ ਆ ਮੈਂ ਐਦਾਂ ਵੀ ਲੋਕਾਂ ਨੂੰ ਬੋਲਦੇ ਹੋਏ ਸੀ ਨਾ ਕਿ ਕੋਈ ਗੱਲ ਨਹੀਂ ਇੱਕ ਮੱਛਰ ਹੀ ਹੈ ਮੱਛਰ ਨੇ ਵੱਢ ਲਿਆ ਦਵਾਈ ਖਾ ਲਾਂਗੇ ਪਰ ਜਿਨ੍ਹਾਂ ਦੇ ਵਿੱਚ ਇਹਨੇ ਨੁਕਸਾਨ ਪਹੁੰਚਾਣਾ ਹੁੰਦਾ ਹੈ ਡੇਂਗੂ ਦੇ ਵਾਇਰਸ ਨੇ ਉਹਨਾਂ ਦੀ ਲਾਈਫ ਤੱਕ ਖਤਰੇ 'ਚ ਪੈ ਜਾਂਦੀ ਹੈ ਮੈਂ ਤਾਂ ਹਮ ਸਭ ਨੂੰ ਕਹਾਂਗੀ ਕਿ ਫਰਾਈਡੇ ਡਰਾਈਡੇ ਸਰਕਾਰ ਨੇ ਕੋਸ਼ਿਸ਼ ਕੀਤਾ ਹੋਇਆ ਉਹਦਾ ਕਾਰਨ ਕੀ ਹੈਗਾ ਕਿ ਇਹਦਾ ਮੱਛਰ ਦੇ ਲਾਈਫ ਦਾ ਇੱਕ ਸਾਈਕਲ ਹੈ ਉਹ ਇੱਕ ਹਫਤੇ ਦੇ ਵਿੱਚ ਅਸੀਂ ਇਹਦਾ ਹਫਤੇ ਦੇ ਵਿੱਚ ਸਾਈਕਲ ਤੋੜ ਦਾਂਗੇ ਤੇ ਉਹ ਮੱਛਰ ਦੀ ਪੜਾਇਸ਼ ਜਿਹੜੀ ਹੈ ਅੱਗੇ ਉਹ ਘਟਦੀ ਜਾਏਗੀ ਤੇ ਹੌਲੀ ਹੌਲੀ ਮੱਛਰ ਖਤਮ ਹੋਣ ਦੇ ਕਗਾਰ ਤੇ ਆ ਸਕਦਾ ਹੈ ਆਪਾਂ ਹੁਣ ਜੇ ਅਸੀਂ ਕਹੀਏ ਜੀ ਡਰਾਈ ਆਮ ਫਰਾਈਡੇ ਡਰਾਈਡੇ ਹੈ ਕੀ ਕਰਦੇ ਹੈਗੇ ਸਾਡੇ ਇੱਥੇ ਵੀ ਐਮਪਲੋਇਸੇਸ਼ਨ ਕਰਦੇ ਸੀਗੇ ਪਹਿਲਾਂ ਕਿ ਪੂਲੀਆਂ ਦੇ ਵਿੱਚੋਂ ਪਾਣੀ ਖਤਮ ਕਰ ਦੇਣਾ ਇਹ ਨਹੀਂ ਦੇਖਣਾ ਕਿ ਪੂਲੇ ਦੇ ਵਿੱਚ ਥੱਲੇ ਥੋੜਾ ਜਿਹਾ ਪਾਣੀ ਰਹਿ ਜਾਂਦਾ ਹੈਗਾ ਫੁਆਰੇ ਦੇ ਵਿੱਚੋਂ ਪਾਣੀ ਖਤਮ ਕਰ ਦੇਣਾ ਪਰ ਫੁਆਰੇ ਦੇ ਢੇਠਾਂ ਵੀ ਪਾਣੀ ਬਚਿਆ ਰਹਿੰਦਾ ਹੈ ਇਹ ਇੰਨੇ ਥੋੜੇ ਪਾਣੀ ਦੇ ਵਿੱਚ ਵੀ ਇਹਦਾ ਲਾਰਵਾ ਜਿਹੜਾ ਹੈ ਜੀਵਿਤ ਰਹਿ ਜਾਂਦਾ ਹੈ ਸਾਨੂੰ ਉਹਨੂੰ ਟੋਟਲੀ ਡਰਾਈ ਕੱਪੜੇ ਦੇ ਨਾਲ ਪਾਣੀ ਚੂਸ-ਚੂਸ ਕੇ ਉਹਨੂੰ ਖਾਲੀ ਕਰਕੇ ਸੁਕਾਣਾ ਪੈਂਦਾ ਤਾਂ ਉਹ ਡਰਾਈ ਮੰਨਿਆ ਜਾਂਦਾ ਹੈਗਾ ਤੇ ਇੱਕ ਗੱਲ ਅਸੀਂ ਮੱਛਰ ਹੈਗਾ ਮੱਛਰ ਦਾ ਸਾਈਕਲ ਵੀ ਤੋੜ ਦੋਗੇ ਕਿਦਾਂ ਟੁੱਟੇਗਾ ਸਾਡੀ ਮਦਦ ਦੇ ਨਾਲ ਇਹ ਪਾਣੀ ਇਕੱਠਾ ਨਾ ਹੋਏ ਸ਼ੈਸ਼ ਵਾਟਰ ਦੇ ਵਿੱਚ ਇਹ ਮੱਛਰ ਜਿਹੜੇ 라ਵੇ ਹੈਗੇ ਆ ਉਹ ਪਨਪ ਦੇ ਆਸੀਂ ਇੱਕ ਪਾਣੀ ਕਿਤੇ ਖੜਾ ਨਾ ਹੋਣ ਲਈਏ ਨਾਲੀਆਂ ਟਕੀਆਂ ਹੋਣ ਜੇ ਨਾਲੀਆਂ ਚ ਮੱਛਰ ਫੈਲ ਰਿਹਾ ਹੈਗਾ ਤੇ ਦਵਾਈ ਵੀ ਆਉਂਦੀ ਹੈ ਸਰਕਾਰ ਵੀ ਦਵਾਈ ਦਿੰਦੀ ਹੈ ਕਾਰਪੋਰੇਸ਼ਨ ਵੀ ਦਵਾਈਆਂ ਦਿੰਦੇ ਹੈਗੇ ਆ ਉਹਨਾਂ ਨੂੰ ਜਾਣ ਕਰਾਇਆ ਜਾ ਕਿ ਇਸ ਏਰੀਆ ਚ ਉੱਥੇ ਮੱਛਰ ਹੈਗੇ ਆ ਉਹਨਾਂ ਦਾ ਜਿਸਾਂ ਅਸੀਂ ਸਪਰੇਅ ਕਰਦੇ ਹੈਗੇ ਆ ਜਾਂ ਦਵਾਈ ਛਿੜਕਦੇ ਹੈਗੇ ਆ ਉਹ ਕਰਾਈ ਜਾਏ ਸਮੇਂ ਸਮੇਂ 'ਤੇ ਜੇ ਬਰਸਾਤਾ ਤੋਂ ਪਹਿਲਾਂ ਅਸੀਂ ਦਵਾਈਆਂ ਪਾ ਦਈਏ ਉਹਦਾ ਕੋਈ ਫਾਇਦਾ ਨਹੀਂ ਜੇ ਮੱਛਰ ਉੜ ਰਿਹਾ ਹੈ ਉੜਨ ਦੇ ਵੇਲੇ ਅਸੀਂ ਸਪਰੇਅ ਨਾ ਕਰੀਏ ਉਹਦਾ ਵੀ ਕੋਈ ਫਾਇਦਾ ਨਹੀਂ ਤੇ ਮੱਛਰ ਨੇ ਲੜਨਾ ਹੀ ਲੜਨਾ ਹਰ ਚੀਜ਼ ਟਾਈਮਲੀ ਹੋਏਗੀ ਤੇ ਡੇਂਗੂ ਤੋਂ ਅਸੀਂ ਬਚ ਸਕਾਂਗੇ ਚਲੋ ਅਸੀਂ ਨਹੀਂ ਬਚ ਸਕਦੇ ਡੇਂਗੂ ਹੋ ਗਿਆ ਮੱਛਰ ਹੈ ਉੜ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਚਲਾ ਗਿਆ ਉਸ ਤੋਂ ਬਚਾ ਹੈ ਕਿ ਜਦੋਂ ਵੀ ਤੁਹਾਨੂੰ ਬੁਖਾਰ ਹੁੰਦਾ ਹੈਗਾ ਤੇ ਉਸ ਵੇਲੇ ਡਾਕਟਰੀ ਸਹਾਇਤਾ ਲਓ ਆਪਣੇ ਟੈਸਟ ਕਰਾਓ ਸਰਕਾਰੀ ਹਸਪਤਾਲ ਸਰਵ ਹਸਪਤਾਲ 'ਚ ਇਹਦੇ ਟੈਸਟ ਫ੍ਰੀ ਹਨ ਔਰ ਉਸ ਨੂੰ ਅੱਗੇ ਫਾਲੋ ਅਪ ਕਰਨਾ ਹੈਗਾ ਡਾਕਟਰ ਦੀ ਸਲਾਹ ਦੇ ਨਾਲ ਸਾਰੀ ਟ੍ਰੀਟਮੈਂਟ ਲੈਣੀ ਹੈਗੀ ਆਪਣੇ ਪਾਣੀ ਦੀ ਜਿਹੜੀ ਮਾਤਰਾ ਹੈਗੀ ਹੈ ਉਹ ਘਟਣੀ ਹੋਣੀ ਨਹੀਂ ਡੀ ਹਾਈਡਰੇਸ਼ਨ ਆਪਣੇ ਚ ਨਹੀਂ ਹੋਣੀ ਪਾਣੀ ਜ਼ਿਆਦਾ ਪੀਣਾ ਹੈਗਾ ਔਰ ਫੀਵਰ ਦੀ ਦਵਾਈ ਲੈਣੀ ਹੈ ਪਲੇਟਲੇਟਸ ਉਸ ਸੈੱਲਾਂ ਤੋਂ ਬਹੁਤ ਲੋਕ ਡਰਦੇ ਸੈੱਲ ਘਟ ਗਏ ਸੈੱਲ ਘਟ ਗਏ ਸਾਡੇ ਕੋਲ ਕਈ ਇੰਨੇ ਜ਼ਿਆਦਾ ਵਾਇਲੈਂਟ ਵੀ ਹੋ ਜਾਂਦੇ ਆ ਤੇ 1 ਲੱਖ ਸੈੱਲ ਹੋਏ ਹੁੰਦੇ ਆ ਉੱਚੀ ਘਬਰਾ ਜਾਂਦੇ ਸਹੀ ਸਾਨੂੰ ਐਡਮਿਟ ਕਰ ਲਓ ਇਹਦੇ ਚ ਘਬਰਾਟ ਵੀ ਨਹੀਂ ਪਾਣੀ

ਇੱਕ ਟਰੇਲੂ ਦਵਾਈਆਂ ਅੰਦਰ ਬੈਠੇ ਹੀ ਦਵਾਈਆਂ ਨਹੀਂ ਕਰਨੀਆਂ ਇੱਕ ਵਾਰੀ ਜੇ ਪ੍ਰੂਫ ਹੋ ਗਿਆ ਹੈਗਾ ਤੇ ਉਹਨੂੰ ਫਾਲੋ ਕਰਨਾ ਹੈ ਕਿ ਸੈੱਲ ਕਿੰਨੇ ਘਟ ਰਹੇ ਕਈ ਵਾਰੀ ਦਿਨ ਦੇ ਵਿੱਚ ਸੀ ਦੋ-ਦੋ ਘੰਟੇ ਤੇ ਵੀ ਖੂਨ ਕੱਢਦੇ ਆ ਕਈ ਵਾਰੀ ਪੇਸ਼ੈਂਟ ਆ ਵੀ ਹੋ ਜਾਂਦਾ ਕਿ ਇੰਨਾ ਤੇ ਮੇਰਾ ਖੂਨ ਬੰਦਦਾ ਨਹੀਂ ਪਿਆ ਖੂਨ ਕੱਢੀ ਜਾ ਰਿਹਾ ਜਿਨ੍ਹਾਂ ਦੇ ਸੈੱਲ ਜ਼ਿਆਦਾ ਗਿਰਦੇ ਆ ਉਹਨਾਂ ਦੇ ਜਲਦੀ ਜਲਦੀ ਟੈਸਟ ਕਰਨਾ ਪੈਂਦਾ ਤੇ ਹੁਣ ਸਾਡੇ ਕੋਲ ਇੱਥੇ ਐਸਡੀਪੀ ਕਿਟਸ ਸਰਕਾਰ ਨੇ ਜਿਹੜੀ ਕਿ 7000 ਦੇ ਕਰੀਬ ਪਹਿਲਾਂ ਪੈਂਦੀ ਸੀ ਪੇਸ਼ੈਂਟ ਨੂੰ ਉਹ ਵੀ ਸਰਕਾਰ ਨੇ ਸਾਨੂੰ ਫ੍ਰੀ ਦੇਤੀਆਂ ਇਨੇ ਸਭ ਨੂੰ ਇਹ ਜਾਣੂ ਕਰਾਉਣਾ ਚਾਹਾਂਗੀ ਕਿ ਜੇ ਕੋਈ ਵੀ ਪੇਸ਼ੈਂਟ ਇਸ ਤਰ੍ਹਾਂ ਦਾ ਹੈਗਾ ਡੋਨਰ ਲੈ ਕੇ ਆਓ ਅਸੀਂ ਤੁਹਾਡੀ ਹੈਲਪ ਕਰਨ ਲਈ ਤਿਆਰ ਆ ਪਰ ਉਹਦੇ ਵਿੱਚ ਵਾਇਲੈਂਟ ਨਹੀਂ ਹੋਣਾ ਸਮਝੋ ਡਾਕਟਰ ਦੀ ਐਡਵਾਈਸ ਲਓ ਔਰ ਟਰੀਟਮੈਂਟ ਲਓ ਤੁਮ ਟੈਂਕੀ ਕੰਨਵਰ ਤੇ ਕੁਝ ਇਹ ਤਾਂ ਦਾਸਤਾ ਜਿਹਾ ਪਾਣੀ ਖੜਾ ਰਹਿੰਦਾ ਆੜ ਵਾਲੇ ਨਾਲੀਆਂ ਵਿੱਚ ਜਾ ਕੇ ਦੇਖ ਲੈ ਕਰਕੇ ਪਿਆ ਜੀ ਆਪਾਂ ਵੀਰ ਲੈ ਲਿਆ ਇਹ ਫੈਸਟ ਹਟ ਹੁੰਦਾ ਜਾਂ ਛੱਤਾਂ ਦੇ ਤੇ ਵਾਲੇ ਪਾਣੀ ਹੁੰਦਾ ਜਾਂ ਕੂੜਾ ਦੇ ਵਿੱਚ ਪਾਣੀ ਹੁੰਦਾ ਇੱਕ ਫ੍ਰਿਜ 'ਚ ਵੀ ਆਪਾਂ ਦੇਖ ਲਿਆ ਉਹ ਫ੍ਰਿਜ 'ਚ ਵੀ ਪਾਣੀ ਹੁੰਦਾ ਉਹਨੂੰ ਕਿੱਥੋਂ ਚੈੱਕ ਕਰਨਾ ਪਿਆ ਦੇ ਵਿੱਚ ਹੈ ਜੀ ਬਿਲਕੁਲ ਹਰ ਘਰ 'ਚ ਅੱਜ ਫ੍ਰਿਜ ਹੈਗਾ ਚਾਹੇ ਉਹ ਫਰੋਸਟ ਫ੍ਰੀ ਹੈਗਾ ਤੇ ਚਾਹੇ ਵਿਦਾਊਟ ਫਰੋਸਟ ਫ੍ਰੀ ਹੈਗਾ ਫ੍ਰਿਜ ਦੇ ਵਿੱਚ نیچے ਪਿਛਲੇ ਪਾਸੇ ਇੱਕ ਪਲੇਟ ਹੁੰਦੀ ਹੈ ਜਿੰਨੂੰ ਕਿ ਖੋਲ ਕੇ ਦੇਖਣਾ ਹੁੰਦਾ ਉਹਦੇ 'ਚ ਕਿਤੇ ਨਾ ਕਿਤੇ ਪਾਣੀ ਠਹਿਰਿਆ ਹੁੰਦਾ ਥੋੜਾ ਉਹਦੇ 'ਚ ਡੇਂਗੂ ਦੇ ਲਾਰਵੇ ਬਹੁਤ ਪਨਪ ਦੇ ਹੋ ਗਏ ਉਹ ਹਰ ਇੱਕ ਇਨਸਾਨ ਨੂੰ ਆਪਣੇ ਘਰ 'ਚ ਫ੍ਰਾਈਡੇ ਦੇ ਦਿਨ ਜ਼ਰੂਰ ਚੈੱਕ ਤਾਕੀ ਉਹਨੂੰ ਡਰਾਈ ਕਰ ਸਕੋ ਔਰ ਡੇਂਗੂ ਦਾ ਲਾਰਵਾ ਨਾ